ਲਓ ਜੀ, ਆਪਣਾ ਗਵਾਂਢੀ ਬਿੱਟੂ ਬਾਈ ਅਚਾਰ ਪਾਉਣ ਲੱਗਿਆ। ਚੱਲਦੀ ਆ machine Aujla dairy farm Talwandi Khurd. ਆਹ ਜੁਗਾੜ ਵਧੀਆ, ਖਾਲ ਖੂਲ ਵੱਢਣ ਦੀ ਵੀ ਨਹੀਂ ਲੋੜ, ਨਾ ਬੰਨੇ ਵੱਢਣ ਦੀ ਲੋੜ, ਫੱਟੇ ਹੀ ਚੱਕੀ ਜਾਂਦੀ ਆ ਪਤੰਦਰ ਦੀ। ਹੈ ਵੀ ਥਾਂ ਕਿੰਨਾ ਗਿੱਲਾ ਦੇਖ ਲੈ। ਹਾਂ, ਹਾਂ, ਹਾਂ। ਜਾਂਦਾ ਸੋਨਾਲੀਕਾ ਖੋਰੂ ਬਾਈ। ਥਾਂ ਵੀ ਪੂਰਾ ਗਿੱਲਾ, ਮੀਂਹ ਪਿਆ ਕਰਕੇ। ਆ ਦੇਖ ਲਓ ਕੀ ਹਾਲ ਬਣਾਈ ਜਾਂਦੀ ਆ ਮਹਿੰਦਰਾ, ਮਹਿੰਦਰਾ। ਕਦੇ ਮੂਹਰੇ ਕਰ ਲਾ, ਕਦੇ ਪਿੱਛੇ ਕਰ ਲਾ, ਕਦੇ ਇੱਧਰ ਕਰ ਲਾ, ਕਦੇ ਉੱਧਰ ਕਰ ਲਾ। ਅਚਾਰ ਪਾਉਣਾ ਕਿਹੜਾ ਸੌਖਾ, ਖਾਲਾ ਜੀ ਦਾ ਵਾੜਾ। ਦੇਖੋ ਕੀ ਹਾਲ ਬਣਿਆ, ਦੇਖੋ ਲੋਕਾਂ ਦੇ ਰੰਗ। ਆਪਾਂ ਤਾਂ ਸਵਾਦ ਲੈਣ ਆਏ ਆ ਜੌਨੀ ਬਾਬੇ ਦੇ ਕਹਿਣ ਨੂੰ, ਪਾਉਣ ਅਸੀਂ ਵੀ ਲੱਗੇ ਸੀ, ਪਰ ਬਚ ਗਏ। ਬਹੁਤ ਮੀਂਹ ਆਉਂਦਾ ਇੱਧਰੋਂ, ਗੈੜ ਗੈੜ ਕਰਦਾ। ਆਹ ਸਾਰਾ ਬੱਦਲ ਹੀ ਆ ਇੱਧਰ। ਇੱਧਰ ਸਾਫ਼ ਦੀਂਹਦਾ, ਇੱਧਰ ਬੱਦਲ ਆ। ਐਨ ਕਾਲੀ ਘਟਾ ਚੜ੍ਹੀ ਹੋਈ ਆ।